ਇੱਕ ਤਾਂ ਇਹ ਹੈ ਕਿ ਪ੍ਰਧਾਨ ਮੰਤਰੀ ਸਾਡੇ ਇੱਥੇ ਟਿਕਦੇ ਨਹੀਂ, ਉਹ ਲਗਾਤਾਰ ਫਿਰ ਦੌਰੇ ਦਰ ਦੌਰਾ, ਵਿਦੇਸ਼ ਦੌਰਾ, ਅੱਜ ਫਿਰ ਜਹਾਜ਼ ਉੱਡ ਗਿਆ ਉਹਨਾਂ ਦਾ ਹੈ। ਸੋ ਉਹ ਅਗਲੇ ਹਫਤੇ ਪਰਤਣਗੇ। ਫਿਰ ਕਹਿੰਦੇ ਜੀ ਦੋਵਾਂ ਸਦਨਾਂ ਦੇ ਵਿੱਚ, ਇੱਕ 'ਚ ਮੇਰਾ ਖਿਆਲ 11 ਕੁ ਘੰਟੇ ਹੇਠਲੇ ਸਦਨ ਦੇ ਵਿੱਚ ਲੋਕ ਸਭਾ 'ਚ, ਉੱਪਰਲੇ ਸਦਨ ਰਾਜ ਸਭਾ 'ਚ ਸ਼ਾਇਦ 8 ਜਾਂ 9 ਘੰਟੇ ਮਿਸ਼ਨ ਸੰਧੂਰ ਤੇ ਚਰਚਾ ਹੋਣੀ ਆ। ਪਰ ਭਾਰਤੀ ਜਨਤਾ ਪਾਰਟੀ ਨੇ ਇਹਦੇ ਤੇ ਰਣਨੀਤੀ ਕਰ ਲਈ ਆ। ਉਹਨਾਂ ਨੇ ਏਰੀਆ ਵੰਡ ਲਿਆ ਕਿ ਜਿਹੜਾ ਮਿਸ਼ਨ ਸੰਧੂਰ ਸੀ, ਜਿਹੜਾ ਫੌਜੀ ਕਾਰਵਾਈ ਸੀ, ਉਸ ਨੂੰ ਰੱਖਿਆ ਮੰਤਰੀ ਰਾਜਨਾਥ ਸਿੰਘ ਪੇਸ਼ ਕਰਨਗੇ। ਉਹਨਾਂ ਦੇ ਉੱਤੇ ਕੋਈ ਸਵਾਲ ਆਉਂਦੇ, ਕੁਛ ਆਉਂਦੇ ਆ, ਉਹਦੇ ਲਈ ਢਾਲ ਉਹ ਬਣਨਗੇ ਸਰਕਾਰ ਦੇ ਲਈ। ਤੇ ਜਿਹੜਾ ਹਮਲੇ ਦਾ ਮਾਮਲਾ ਕਿ ਜੀ ਉਹ ਕਿੱਥੇ ਗਏ, ਕਿੱਥੋਂ ਆਏ ਸੀ, ਕਿਵੇਂ ਹੋ ਗਏ, ਕਿਵੇਂ ਅਟੈਕ, ਕਿਉਂਕਿ ਇਹ ਪਹਿਲਗਾਮ ਤੱਕ ਨਹੀਂ, ਉਹ ਪੁਲਵਾਮਾ ਹਮਲਾ ਵੀ ਨਾਲ ਆਊਗਾ, ਮੈਨੂੰ ਇਹ ਪਤਾ। ਜਦੋਂ ਚਰਚਾ ਹੋਊਗੀ ਉਹਦਾ RDX ਵੀ ਕਿੱਥੋਂ ਆਇਆ ਸੀ, ਅਜੇ ਤੱਕ ਕਿਉਂ ਨਹੀਂ ਉਹ ਹਜੇ ਤੱਕ ਕਲੀਅਰ ਹੋ ਸਕਿਆ। ਐਮਾਜ਼ੋਨ ਤੋਂ ਮੰਗਾ ਲਿਆ ਜੀ, ਸਮਾਨ ਮੰਗਾ ਲਿਆ, ਕਹਿ ਕੇ ਸਰ ਗਿਆ। ਇਹ ਉਸ ਦੇ ਲਈ ਕਹਿੰਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਤਿਆਰੀ ਕਰਾਈ ਜਾ ਰਹੀ ਹੈ ਕਿ ਵੀ ਤੁਸੀਂ ਉਸ ਨੂੰ ਡਿਫੈਂਡ ਕਰਨਾ, ਤੁਸੀਂ ਉਹਦੇ ਲਈ ਸਾਹਮਣੇ ਢਾਲ ਬਣਨਾ। ਤੇ ਇਸ ਤੋਂ ਬਾਅਦ ਓਵਰਆਲ ਜਵਾਬ ਦੇਣ ਲਈ ਫਿਰ ਨਰਿੰਦਰ ਮੋਦੀ ਜੀ ਹੋ ਸਕਦਾ ਪੂਰੀ ਚਰਚਾ ਤੋਂ ਕਿਨਾਰਾ ਕਰਨ। ਇੱਥੇ ਜਿਵੇਂ ਪੰਜਾਬ ਦੀ ਵਿਧਾਨ ਸਭਾ 'ਚ ਮੁੱਖ ਮੰਤਰੀ ਸਾਹਿਬ ਚਰਚਾ 'ਚ ਹਿੱਸਾ ਨਹੀਂ ਲੈਂਦੇ, ਆਪਣਾ ਭਾਸ਼ਣ ਸੁਣਾਉਣ ਆਉਂਦੇ ਨੇ, ਉੱਥੇ ਵੀ ਲਗਭਗ ਇਹ ਸਥਿਤੀ ਹੈ ਕਿ ਮਾਨਸੂਨ ਸੈਸ਼ਨ ਚੱਲ ਰਿਹਾ ਤੇ ਇਹ ਜ਼ਰੂਰੀ ਹੈ ਪ੍ਰਧਾਨ ਮੰਤਰੀ ਜੀ ਤੁਹਾਨੂੰ ਇਹਦੇ ਲਈ ਚੁਣਿਆ ਕਿ ਵਿਦੇਸ਼ਾਂ ਦੀ ਸੈਰ ਲਈ ਚੁਣਿਆ?